ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਚਾਲ ਆ ਦੋਸਤੋ? ਫੂਲੇਵਾਲਾ ਮੇਲੇ ਤੇ ਬਾਈ ਆਪਦਾ ਬਰਬਰਾ ਲੈ ਕੇ ਆਏ ਸੀਗੇ, ਬਹੁਤ ਚੰਗਾ ਬਰਬਰਾ ਹੈ ਤੇ ਜਾਣਕਾਰੀ ਲੈ ਕੇ ਦਿੰਦੇ ਆ ਤੁਹਾਨੂੰ। ਇੱਥੋਂ ਦਾ ਜਿੱਤਿਆ ਅੱਜ ਇਹ ਬਰਬਰਾ, ਦੇਖੋ ਤੁਸੀਂ, ਬਹੁਤ ਸ਼ੌਕੀਨ ਬਰਬਰਾ ਹੈ, ਕੰਨ ਕੁੰਨ ਬਹੁਤ ਚੰਗਾ ਲੱਗਿਆ ਹੋਇਆ ਬਰਬਰੇ ਦੇ। ਤੇ ਬਾਈ ਬਾਈ ਨਾਲ ਗੱਲ ਕਰਾਉਂਦੇ ਆ, ਨਾਲ ਇਹਦੇ ਬਾਈ ਹੋਰ ਵੀ ਆਏ ਆ ਤੇ ਆਹ ਪੱਖਾ ਜਿੱਤਿਆ ਅੱਜ ਇਹਨੇ। ਤੇ ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਕੀ ਨਾਮ ਹੈ ਜੀ ਆਪਣਾ?
ਕੁਲਵਿੰਦਰ ਸਿੰਘ ਹੈ ਜੀ।
ਕਿੱਥੋਂ ਆਏ ਆ?
ਨਵਾਂ ਪਿੰਡ ਆ ਜੀ, ਤਲਵੰਡੀ ਸਾਬੋ ਕੋਲ ਜੀ।
ਨਵਾਂ ਪਿੰਡ ਤਲਵੰਡੀ ਸਾਬੋ ਕੋਲ। ਤੇ ਕਾਹ ਦੰਦ ਦਾ ਬਾਈ ਬੱਕਰਾ ਹੈ?
ਇਹ ਦੋ ਦੰਦ ਆ ਜੀ, ਦੋ ਦੰਦ ਤੇ ਚਾਰ ਦੰਦ ਦਾ ਮੁਕਾਬਲਾ ਹੋਇਆ ਸੀਗਾ ਜੀ, ਦੂਜੇ ਦੂਜੇ ਨੰਬਰ ਤੇ ਆ ਜੀ।
ਹੈ। ਇਹ ਦੂਜੇ ਨੰਬਰ ਤੇ ਆਇਆ।
ਹਾਂਜੀ।
ਇਹ ਦੋ ਦੰਦ ਹੈ?
ਹਾਂਜੀ, ਦੋ ਦੰਦ ਆ ਜੀ।
ਦੋ ਦੰਦ ਬੱਚਾ ਬਾਈ, ਬਹੁਤ ਚੰਗਾ ਦੇਖੋ। ਤੇ ਪਹਿਲਾਂ ਕਿੰਨੇ ਚਿਰ ਦਾ ਰੱਖਦੇ ਹੋ ਬਾਈ ਬੱਕਰੀਆਂ ਬੱਕਰੀਆਂ?
ਬਾ ਬੱਚੇ ਹੈਗੇ ਆ ਜੀ, ਬੱਚੇ ਹੀ ਤਿਆਰ ਕਰਿਆ ਸੀ ਇਹ ਆਪਾਂ ਛੋਟਾ।
ਬਰਬਰੀ ਦੇ ਕੰਮ ਕਰਦੇ ਹੋ?
ਹਾਂਜੀ, ਬਰਬਰੀ ਹੈ ਇਕੱਲੀ ਹੈਗੇ ਆ ਜੀ, ਦਸ ਪੰਦਰਾਂ ਨਾਗ ਹੈਗੇ ਘਰੇ।
ਦਸ ਪੰਦਰਾਂ। ਇਹ ਘਰ ਦਾ ਬੱਚਾ ਕਿ ਲਿਆ ਸੀ?
ਹਾਂ, ਇਹ ਲਿਆ ਸੀਗਾ ਜੀ, ਗਗਨੇ ਤੋਂ ਲਿਆ ਸੀਗਾ ਜੀ ਆਪਾਂ, ਰਾਏ ਕੇ ਕਲਾਂ ਤੋਂ ਮੁੰਡੇ ਤੋਂ।
ਠੀਕ ਹੈ, ਠੀਕ ਹੈ। ਤੇ ਹੁਣ ਇਹ ਬੱਕਰੀਆਂ ਬੱਕਰੀਆਂ।